ਦੇਖੋ, ਮੈਨੂੰ ਅੱਜ ਦੇ ਮ, ਜਿਹੜਾ ਫੰਕਸ਼ਨ ਦਾ ਮੈਂ ਅਖਬਾਰਾਂ ਰਾਹੀਂ ਤਾਂ ਪੜ੍ਹਿਆ ਸੀ, ਪਰ ਮੈਨੂੰ ਕੋਈ ਅਫੀਸ਼ੀਅਲੀ ਮੈਸੇਜ ਨਹੀਂ ਲੱਗਿਆ, ਨਾ ਵਿਧਾਨ ਸਭਾ ਬਣੀਓ, ਨਾ ਹੀ ਕੋਈ ਸਾਡੇ ਜਿਹੜਾ ਸੀ ਐਲ ਪੀ ਦੇ ਦਫ਼ਤਰ ਬਣੀਓ। ਮੈਨੂੰ ਜਿਹੜਾ ਮੈਸੇਜ ਹੈ ਮੇਰੇ ਸੀ ਐਲ ਪੀ ਦੇ ਦਫ਼ਤਰ ਦਾ, ਉਹ ਚਾਰ ਤਰੀਕ ਦਾ ਸਾਢੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਹੋਇਆ ਮੈਨੂੰ, ਅਤੇ ਚਾਰ ਤਰੀਕ ਨੂੰ ਸਾਢੇ ਗਿਆਰਾਂ ਵਜੇ ਮੈਂ ਜਾ ਕੇ ਸਹੁੰ ਚੁੱਕੂੰਗਾ।
ਦੇਖੋ, ਅਹ ਬਾਕੀ ਤਿੰਨ ਉਮੀਦਵਾਰ ਜਿਹੜੇ ਜੇਤੂ ਉਮੀਦਵਾਰ ਸੀ, ਉਹ ਅਹ, ਉਹਨਾਂ ਨੇ ਅੱਜ ਸਹੁੰ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਸੀ, ਅਹ, ਭਗਵੰਤ ਮਾਨ ਵੀ ਉੱਥੇ ਪਹੁੰਚੇ ਨੇ। ਮਤਲਬ ਕਿ ਅਹ, ਤੁਹਾਨੂੰ ਇਸ ਚੀਜ਼ ਨੂੰ ਉੱਥੇ ਉੱਥੇ ਨਾਮ ਜ਼ਰੂਰ ਦਿੱਤਾ ਜਾ ਰਿਹਾ ਸੀ, ਪਰ ਤੁਹਾਨੂੰ ਨਹੀਂ ਮੈਸੇਜ ਲੱਗਿਆ ਜੀ।
ਨਹੀਂ, ਮੈਨੂੰ ਦੇਖੋ ਅਫੀਸ਼ੀਅਲ ਕੋਈ ਤੁਹਾਨੂੰ ਦੱਸਿਆ ਵੀ ਵਿਧਾਨ ਸਭਾ ਬਣੀ ਨਾ ਤਾਂ ਕੋਈ ਮੈਸੇਜ ਸੀ, ਨਾ ਹੀ ਸਾਡੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਬਣੀ, ਉਹਨਾਂ ਦੇ ਦਫ਼ਤਰ ਬਣੀ ਮੈਨੂੰ ਕੋਈ ਮੈਸੇਜ ਸੀ ਅੱਜ ਦੀ ਡੇਟ ਦਾ। ਮੇਰੇ ਕੋਲੇ ਜੋ ਮੈਸੇਜ ਹੈ ਮੇਰੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਦੇ ਦਫ਼ਤਰ ਤੋਂ, ਉਹ ਮੈਸੇਜ ਚਾਰ ਤਰੀਕ ਦਾ ਹੈ, ਸਾਢੇ ਗਿਆਰਾਂ ਵਜੇ ਦਾ ਟਾਈਮ ਦਾ, ਅਤੇ ਉਸ ਸਮੇਂ ਅਸੀਂ ਮੈਂ ਆਪਣੇ ਸਾਥੀਆਂ ਸਮੇਤ ਉੱਥੇ ਪਹੁੰਚ ਰਿਹਾ।
ਤੁਹਾਡੀ ਰਣਨੀਤੀ ਕਿਸ ਤਰ੍ਹਾਂ ਰਹੂਗੀ ਹੁਣ ਅਹ, ਅੱਗੇ? ਹੁਣ ਤੁਸੀਂ ਚਾਰ ਤਰੀਕ ਨੂੰ ਸਹੁੰ ਚੱਕਣੀ ਹੈ ਤੇ ਕਿਸ ਤਰ੍ਹਾਂ ਦੀ ਵਿਧਾਇਕੀ ਦੀ ਤੁਹਾਡੀ ਰਣਨੀਤੀ ਰਹੂਗੀ ਅੱਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇੱਥੋਂ ਦੇ ਲੋਕਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਮਾਣ ਬਖਸ਼ਿਆ, ਇਹ ਵਡਿਆਈ ਬਖਸ਼ੀ। ਉਹਨਾਂ ਦਾ ਧੰਨਵਾਦ ਦੇ ਨਾਲ ਨਾਲ ਹੀ ਜਿਹੜੀਆਂ ਉੱਥੋਂ ਦੀਆਂ ਸਮੱਸਿਆਵਾਂ ਹੋਣਗੀਆਂ, ਅਸੀਂ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਅਸੀਂ ਉਹਨੂੰ ਵੀ ਨਾਲ ਸਟੱਡੀ ਕਰਾਂਗੇ, ਸੁਣਾਂਗੇ ਵੀ ਕੀ ਕੀ ਸਮੱਸਿਆਵਾਂ ਨੇ, ਫਿਰ ਪੂਰਾ ਉਹਦਾ ਰੋਡ ਮੈਪ ਬਣਾਵਾਂਗੇ ਅਸੀਂ ਉਹਨੂੰ ਕਿਸ ਤਰ੍ਹਾਂ ਹੱਲ ਕਰ ਸਕਦੇ ਹਾਂ, ਕਿਉਂਕਿ ਅਸੀਂ ਸਰਕਾਰ ਹੈ ਨਹੀਂ ਵਿਰੋਧੀ ਧਿਰ ਦੇ ਵਿੱਚ, ਅਤੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਵਿਧਾਨ ਸਭਾ 'ਚ ਉਠਾਉਣਾ। ਤਾਂ ਜਾਂ ਜੇ ਇਹਨਾਂ ਇੱਥੋਂ ਦੇ ਲੋਕਾਂ ਦੇ ਜਿਹੜੀਆਂ ਸਮੱਸਿਆਵਾਂ ਦੇ ਲਈ ਮੈਨੂੰ ਕਿਸੇ ਵੀ, ਚਾਹੇ ਉਹ ਮੁੱਖ ਮੰਤਰੀ ਸਾਹਿਬ ਹੋਣ, ਚਾਹੇ ਕੋਈ ਸੰਬੰਧਿਤ ਮਹਿਕਮੇ ਦਾ ਮੰਤਰੀ ਹੋਵੇ, ਉਹਨਾਂ ਨੂੰ ਮਿਲਣਾ ਪਿਆ, ਉਹ ਵੀ ਮੈਂ ਕੋਈ ਮਿਲਣ ਤੋਂ ਗੁਰੇਜ਼ ਨਹੀਂ ਕਰੂੰਗਾ, ਚਾਹੇ ਉਹ ਉਹ ਇੱਥੋਂ ਦੇ ਲੋਕਾਂ ਦੀਆਂ ਸਮੱਸਿਆਵਾਂ ਵਾਸਤੇ। ਅਤੇ ਜੇ ਉਹ ਇਹ ਫਿਰ ਵੀ ਮੇਰੀ ਗੱਲ ਨਹੀਂ ਸੁਣੀ ਜਾਂਦੀ ਜਾਂ ਉਹ ਹੱਲ ਨਹੀਂ ਹੁੰਦਾ, ਤਾਂ ਅਸੀਂ ਮੈਂ ਉਹ ਮੁੱਦਾ ਵਿਧਾਨ ਸਭਾ 'ਚ ਉਠਾਉਣ ਦੇ ਨਾਲ ਨਾਲ ਜੇ ਮੈਨੂੰ ਇਹ ਲੜਾਈ ਸੜਕਾਂ 'ਤੇ ਆ ਕੇ ਵੀ ਲੜਨੀ ਪਈ ਲੋਕਾਂ ਦੀ, ਤਾਂ ਮੈਂ ਉਹ ਲੜਾਈ ਲੜੂੰਗਾ।
ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਜਾਂ ਕੇ ਅਹ ਅਰਵਿੰਦ ਕੇਜਰੀਵਾਲ, ਇੱਕੋ ਹੀ ਨਾਅਰਾ ਸੀ ਉਹਨਾਂ ਦਾ, ਮੀਤ ਹੇਅਰ ਦਾ ਵੀ, ਕਿ ਅਹ ਕੰਮ ਤਾਂ ਹੋਣਗੇ ਜੇ ਵੋਟ ਦੋਗੇ। ਉਹਨਾਂ ਨੂੰ ਹਾਰ ਮਿਲੀ ਹੈ। ਹੁਣ ਉਹ ਕੰਮ ਜੇ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ, ਤੁਸੀਂ ਕੰਮ ਕਰਾਓਗੇ ਸਰ?
ਦੇਖੋ, ਉਹਨਾਂ ਨੂੰ ਇਹ ਗੱਲ ਕਹਿੰਦੇ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਸੀ। ਦੋ ਹਜ਼ਾਰ ਚੌਦਾਂ ਤੋਂ ਲੋਕ ਉਹਨਾਂ ਨੂੰ ਵੋਟਾਂ ਪਾਉਂਦੇ ਆ ਰਹੇ, ਉਹਨਾਂ ਨੂੰ ਤਿੰਨ ਪਾਰਲੀਮੈਂਟ ਜਿਤਾਤੀਆਂ ਇੱਥੋਂ ਲੋਕਾਂ ਨੇ, ਬ- ਜਿਹੜੀ ਸੰਗਰੂਰ ਤੋਂ ਦੋ ਵਾਰ ਉਹਨਾਂ ਨੂੰ ਇੱਥੋਂ ਵਿਧਾਇਕ ਬਣਾ ਤਾ, ਤਾਂ ਹਜੇ ਹੋਰ ਕਿੰਨੀ ਕੁ ਲੋਕਾਂ ਤੋਂ ਉਮੀਦ ਰੱਖਦੇ ਆ ਉਹ? ਪਹਿਲਾਂ ਤਾਂ ਉਹਨਾਂ ਵੋਟਾਂ ਦਾ ਮੁੱਲ ਮੋੜਨ ਲੋਕਾਂ ਦਾ, ਜਿਹੜੀ ਉਹਨਾਂ ਨੂੰ ਉਹਨਾਂ ਨੂੰ ਪਹਿਲਾਂ ਪਾ ਕੇ ਇੱਥੋਂ ਵੱਡੇ ਵੱਡੇ ਰੁਤਬੇ ਬਖਸ਼ੇ, ਜਿਨ੍ਹਾਂ ਦੀ ਸਰਕਾਰ ਦੀ ਸ਼ੁਰੂਆਤ ਇੱਥੇ ਬਰਨਾਲੇ ਦੇ ਲੋਕਾਂ ਨੇ ਕੀਤੀ, ਸੰਗਰੂਰ ਪਾਰਲੀਮੈਂਟ ਦੇ ਲੋਕਾਂ ਨੇ ਕੀਤੀ। ਪਹਿਲਾਂ ਤਾਂ ਉਹਦਾ ਮੁੱਲ ਮੋੜਨ, ਅਤੇ ਉਹ ਉਹ ਬਜਾਏ ਉਸਦੇ ਵੀ ਜਿਹਨੂੰ ਪੰਜ ਵਾਰ ਇੱਥੋਂ ਜਿਤਾਇਆ, ਉਹ ਜਿਤਾਉਣ ਦੀ ਬਜਾਏ ਉਹ ਜਿਹੜਾ ਹੈਗਾ ਉਹ ਧਮਕੀਆਂ ਦੇਣ 'ਤੇ ਆ ਕੇ ਕਿਸੇ ਕੰਮ ਨਹੀਂ ਹੋਣੇ। ਤਾਂ ਅਸੀਂ ਸਾਡੇ ਜਿਹੜਾ ਹੈਗਾ ਤੁਹਾਡੇ 'ਚ ਦਮ ਹੋਣਾ ਚਾਹੀਦਾ, ਅਤੇ ਮੈਂ ਇੱਥੋਂ ਦੇ ਲੋਕਾਂ ਦਾ ਕੰਮ ਨਹੀਂ ਰੁਕਣ ਦਊਂਗਾ। ਮੈਂ ਇੱਥੋਂ ਦੇ ਲੋਕਾਂ ਦੀ ਲੜਾਈ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਮੈਂ ਉਹਨਾਂ ਨੂੰ ਰਿਕੁਐਸਟ ਵੀ ਕਰੂੰਗਾ, ਜਾ ਕੇ ਬੇਨਤੀ ਵੀ ਕਰੂੰਗਾ। ਮੇਰਾ ਫਰਜ਼ ਬਣਦਾ ਮੈਂ ਇੱਥੋਂ ਦੇ ਲੋਕਾਂ ਦਾ ਨੁਮਾਇੰਦਾ ਹੋਣ ਦੇ ਨਾਤੇ ਵੀ ਜਿਹੜੇ ਸਰਕਾਰ ਦੇ ਵਿੱਚ ਲੋਕ ਬੈਠੇ ਨੇ, ਚਾਹੇ ਉਹ ਮੁੱਖ ਮੰਤਰੀ ਸਾਹਿਬ ਹੋਣ, ਚਾਹੇ ਕੋਈ ਉਹਨਾਂ ਦੇ ਅਫੀਸਰ ਸਾਹਿਬਾਨ ਹੋਣ, ਚਾਹੇ ਕੋਈ ਮੰਤਰੀ ਸਾਹਿਬਾਨ ਹੋਣ, ਅਤੇ ਉਹਨਾਂ ਨੂੰ ਮੈਂ ਬੇਨਤੀ ਵੀ ਕਰੂੰਗਾ ਜਿੱਥੇ ਉਹ ਮੇਰਾ ਮੇਰੇ ਸਹਿਯੋਗ ਦੀ ਉਹਨਾਂ ਨੂੰ ਲੋੜ ਲੱਗੂਗੀ, ਚਾਹੇ ਕੋਈ ਇੱਥੋਂ ਦੇ ਲੋਕਲ ਅਫੀਸਰ ਜੋ ਹੋਣ, ਚਾਹੇ ਡਿਪਾ- ਕੋਈ ਵੀ ਡਿਪਾਰਟਮੈਂਟ ਵਿੱਚ, ਚਾਹੇ ਕੋਈ ਲੀਡਰ ਹੋਣ, ਅਤੇ ਮੈਂ ਉਹਨਾਂ ਨੂੰ ਮੇਰਾ ਸਹਿਯੋਗ ਵੀ ਰਹੂਗਾ, ਉਹਨਾਂ ਦੇ ਚੰਗੇ ਕੰਮ ਨੂੰ ਮੈਂ ਐਪਰੀਸ਼ੀਏਟ ਵੀ ਕਰੂੰਗਾ। ਪਰ ਜਿੱਥੇ ਮੈਨੂੰ ਲੱਗਿਆ ਵੀ ਬੇਇਨਸਾਫੀ ਹੋ ਰਹੀ ਹੈ ਬਰਨਾਲੇ ਹਲਕੇ ਦੇ ਲੋਕਾਂ ਨਾਲ, ਇਹਨਾਂ ਨਾਲ ਜਿਹੜਾ ਸਹੀ ਨਹੀਂ ਹੋ ਰਿਹਾ ਜਾਂ ਇਹਨਾਂ ਦੇ ਕੰਮ ਨੂੰ ਰੋਕਿਆ ਜਾ ਰਿਹਾ, ਤਾਂ ਮੈਂ ਉਹ ਲੜਾਈ ਲੜੂੰਗਾ ਉਹਨਾਂ ਦੀ ਪੂਰੀ।
ਸਰਕਾਰੀ ਕੋਠੀਆਂ 'ਚ ਪ੍ਰਾਈਵੇਟ ਦਫ਼ਤਰ ਚੱਲਦੇ ਸੀ ਸਰਕਾਰ
ਸਰਕਾਰੀ ਕੋਠੀਆਂ 'ਚੋਂ
ਪ੍ਰਾਈਵੇਟ ਦਫ਼ਤਰ ਚੱਲਦੇ ਸੀ, ਉਹ ਚੱਲਣ ਚੱਲਣਗੇ?
ਹੂੰ ਦੇਖੋ, ਮੈਨੂੰ ਮੈਂ ਤਾਂ ਆਪਦੇ ਜਿਹੜਾ ਹੈਗਾ ਕੋਈ ਇਸ ਤਰ੍ਹਾਂ ਦੀ ਨਹੀਂ ਗੱਲ ਕਰੂੰਗਾ ਮੈਂ ਸਰਕਾਰੀ ਕੋਠੀਆਂ 'ਚੋਂ। ਜੇ ਕੋਈ ਦੇਖੋ, ਕਈ ਵਾਰ ਕੀ ਹੁੰਦਾ, ਕਿਸੇ ਨੂੰ ਅਲੋਟ ਹੋਈ ਹੁੰਦੀ ਹੈ, ਕੋਈ ਐਮ ਐਲ ਏ ਨੂੰ, ਕੋਈ ਮੰਤਰੀ ਨੂੰ ਸਰਕਾਰੀ ਕੋਠੀ ਅਲੋਟ ਹੋਈ ਹੁੰਦੀ, ਉਹ ਤਾਂ ਉੱਥੋਂ ਨੇ ਚਲਾਣੀ ਚਲਾਣੀ ਹੈ। ਪਰ ਜਦੋਂ ਕੋਈ ਬੰਦਾ ਜੇਕਰ ਅਨਅਫੀਸ਼ੀਅਲੀ ਉਹ ਬੰਦਾ ਉਹ ਚੀਜ਼ ਦੀ ਲਈ ਡਿਜ਼ਰਵ ਨਹੀਂ ਕਰਦਾ, ਸਰਕਾਰੀ ਦਫ਼ਤਰ ਲਈ ਉਹ ਕੋਠੀ ਲਈ ਡਿਜ਼ਰਵ ਨਹੀਂ ਕਰਦਾ, ਤਾਂ ਜੇ ਉਹ ਕੋਈ ਚੱਲਦਾ ਹੋਇਆ ਤਾਂ ਉਹ ਗਲਤ ਗੱਲ ਹੈ। ਪਰ ਮੈਂ ਇੱਥੋਂ ਦੇ ਲੋਕਾਂ ਨੂੰ ਭਰੋਸਾ ਦਿਵਾਉਣਾ, ਜੋ ਮੈਂ ਆਪਣੀ ਲਿਮੀਟੇਸ਼ਨ ਦੇ ਵਿੱਚ ਰਹਿ ਕੇ ਜਿਹੜੇ ਜਿਹੜੇ ਕੰਮ ਕਰੂੰਗਾ, ਕੋਈ ਸਰਕਾਰੀ ਦਫ਼ਤਰ ਦੇ ਕਬਜ਼ਾ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਕਿਸੇ ਸਰਕਾਰੀ ਦਫ਼ਤਰ 'ਚ ਕੋਈ ਕਮਰਾ ਮਿਲਣ ਦੀ ਕੋਸ਼ਿਸ਼ ਨਹੀਂ ਕਰਨੀ, ਮੈਨੂੰ ਇਹ ਦਫ਼ਤਰ ਦਿਓ। ਤਾਂ ਅਸੀਂ ਆਪਣਾ ਦਫ਼ਤਰ ਖੁਦ ਇੱਥੇ ਬਰਨਾਲੇ ਹਲਕੇ 'ਚ ਬਣਾਵਾਂਗੇ, ਸ਼ਹਿਰ ਦੇ ਵਿੱਚ ਇੱਕ ਵਧੀਆ ਦਫ਼ਤਰ ਬਣਾਵਾਂਗੇ, ਜਿੱਥੇ ਵੀ ਕੋਈ ਵੀ ਬੰਦਾ ਉੱਥੇ ਪੂਰਾ ਜਿਹੜਾ ਹੈਗਾ ਦੋ ਬੰਦੇ ਬੈਠਣਗੇ, ਜਿਵੇਂ ਸੁਵਿਧਾ ਸੈਂਟਰ ਸਾਹਿਬ ਮੇਰਾ ਦਫ਼ਤਰ ਹੋਊਗਾ, ਜਿਹੜਾ ਲੋਕਾਂ ਦੀ ਮੈਂ ਉੱਥੇ ਸਮੱਸਿਆਵਾਂ ਲਿਖੀਆਂ ਜਾਣਗੀਆਂ, ਸੁਣੀਆਂ ਜਾਣਗੀਆਂ। ਉੱਥੇ ਸਾਡੀ ਟੀਮ ਬੈਠੂਗੀ ਵੀ ਜੋ ਲੋਕਾਂ ਦੀਆਂ ਸਮੱਸਿਆਵਾਂ ਸੁਣੂਗੀ ਅਤੇ ਉਹਨਾਂ ਦਾ ਹੱਲ ਅਸੀਂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਜਿਹੜੀ ਕੋਈ ਸਰਕਾਰੀ ਦਫ਼ਤਰ ਜੇ ਉਹ ਮੈਨੂੰ ਐਮ ਐਲ ਏ ਵਜੋਂ ਉੱਥੇ ਕੋਈ ਜਿਹੜੀ ਕੋਈ ਸਹੂਲਤ ਮਿਲਦੀ ਹੋਈ ਜੋ ਦੇਣਗੇ ਤਾਂ ਠੀਕ ਹੈ, ਨਹੀਂ ਦੇਣਗੇ ਤਾਂ ਵੀ ਕੋਈ ਗੱਲ ਨਹੀਂ, ਲਾ ਲਾਂਗੇ ਡੰਗ ਆਪਣਾ।